ਕਿੱਥੋਂ?
ਚੌਥੀ ਨਹੀਂ ਆਉਂਦੀ, ਫਿਰ ਇਹ 'ਚ ਕੀ ਹੋਊਗਾ? ਫਿਰ ਸ੍ਰੀਲੰਕਾ ਵਾਲਾ ਕੰਮ ਹੋਊ ਸਾਡੇ ਨਾਲ। ਇਹ ਤਾਂ ਦੇਖਿਆ ਨਾ ਸ੍ਰੀਲੰਕਾ 'ਚ ਪੰਜ ਦਿਨਾਂ ਬਾਅਦ ਲਾਈਨ 'ਚ ਲੱਗ ਕੇ ਪੈਟਰੋਲ ਮਿਲਦਾ ਬਾ, ਫਿਰ ਅਸੀਂ ਉੱਥੇ ਲੋਟ ਰਹਾਂਗੇ, ਸਾਨੂੰ ਸੌ ਰੁਪਈਏ ਕਿਲੋ ਆਟਾ ਮਿਲੂ। ਹੁਣ ਤਾਂ ਇਹ ਮੇਰੇ ਵੀਰ ਲਾਉਂਦੇ ਨਾ ਧਰਨੇ, ਫਿਰ ਗੁਰਨ ਵਾਲੀ ਰਾਜ ਲਾਗੂ ਹੋ ਜੂ ਤੇ ਫਿਰ ਚੱਲਣਗੀਆਂ ਸਾਡੇ ਗੋਲੀਆਂ, ਫਿਰ ਅਸੀਂ ਬਹੁਤ ਖੁਸ਼ ਹੋਵਾਂਗੇ। ਜਿਵੇਂ ਚੁਰਾਸੀ ਤੋਂ ਲਾ ਕੇ ਨੱਬੇ ਬਾਨਵੇਂ 'ਚ ਅਸੀਂ ਤਾਂ ਦੇਖਿਆ ਬਹੁਤ ਕੁਛ, ਚੁਰਾਸੀ ਦਾ ਵੀ ਦੇਖ ਲਿਆ। ਉੱਥੇ ਫੈਕਟਰੀ 'ਚ ਗੱਲਾਂ ਕਰਦੇ ਆ ਯਾਰ ਗੁਰਨ ਵਾਲੀ ਰਾਜ, ਮੈਂ ਕਿਹਾ ਨਾ ਓਏ ਜਾਣ ਦਿਓ, ਜਿਹਨੇ ਦੇਖ ਲਿਆ ਲੱਗ ਨਾ ਜਾਣ ਦਿਓ। ਕਹਿੰਦੇ ਤਾਇਆ ਕਿਵੇਂ? ਮੈਂ ਕਿਹਾ ਲਕੀਰਾਂ ਕਢਾ ਦੇਣਗੇ, ਜਾਣ ਦਿਓ। ਸਾਡਾ ਦੇਖਿਆ ਤੁਸੀਂ ਦੇਖਿਆ ਨਹੀਂ, ਨਵੇਂ ਮੁੰਡੇ ਹੋ। ਇਹ ਫਿਰ ਅਸੀਂ ਉੱਥੇ ਲੋਟ ਆਵਾਂਗੇ, ਫਿਰ ਸ੍ਰੀਲੰਕਾ ਵਾਲਾ ਕੰਮ ਹੋਊ। ਜੇ ਨਾ ਧਰਨੇ ਲਾਉਣੋਂ ਹਟੇ ਕਿਸਾਨ ਮੇਰੇ ਵੀਰ, ਇਹ ਹੋਊ ਕੰਮ ਦੋ ਸਾਲਾਂ ਨੂੰ ਹੋਊ, ਬਾਹਲਾ ਲੰਬਾ ਚੌੜਾ ਸਮਾਂ ਨਹੀਂ ਜਾਂਦਾ। ਆਪਾਂ ਕਹਦੇ ਪੰਦਰਾਂ ਸਾਲ ਲੰਘ ਜਾਣਗੇ, ਨਾ ਨਾ ਨਾ, ਇਹ ਦੋ ਤਿੰਨ ਸਾਲਾਂ 'ਚ ਹੋ ਜਾਣਾ। ਇਹਨਾਂ ਦਾ ਕੰਮ ਕੀ ਆ? ਇਹ ਤਾਂ ਜੇ ਕੁੱਤੀ ਰੁੱਸ ਗਈ ਤਾਂ ਵੀ ਧਰਨਾ। ਗਾਹਾਂ ਸਾਡਾ ਕੋਰਟ ਐਡਾ, ਸਾਡੇ ਜੱਜ ਸਹਿਬਾਨ ਐਡੇ ਗਲਤ ਚੱਲ ਰਹੇ ਨੇ। ਜੇ ਮੈਂ ਸਾਈਕਲ ਤੇ ਤੁਰਿਆ ਜਾਂਦਾ ਜਾਂ ਮੋਟਰਸਾਈਕਲ ਤੇ, ਇਹ ਤੇ ਰੋਕ ਲਾਤੀ ਜੀ, ਸਟੇ ਆ ਗਈ। ਲੈ ਇਹ ਕੋਈ ਤਰੀਕਾ? ਕੋਈ ਸੁਣਵਾਈ ਨਹੀਂ। ਵਕੀਲਾਂ ਦਾ ਕੀ ਕੰਮ ਆ? ਪੈਸੇ ਬਣਾਉਣੇ ਨੇ, ਦਲੀਲਾਂ ਪੇਸ਼ ਕਰਨੀਆਂ। ਵਕੀਲ ਕੋਈ ਆਪਣੇ ਕੋਲੇ ਤਾਂ ਨਹੀਂ, ਉਹਨੇ ਦਲੀਲ ਪੇਸ਼ ਕਰਨੀ ਆ। ਹੁਣ ਕੱਲ੍ਹ ਇੱਕ ਸੌ ਚਾਲੀ ਜਾਲੀ ਡਿਗਰੀਆਂ ਵਾਲੇ ਵਕੀਲ ਲੁਧਿਆਣੇ 'ਚ ਫੜੇ ਗਏ ਨੇ, ਕੱਲ੍ਹ ਦੀ ਖਬਰ ਆ। ਢਾਈ ਲੱਖ ਤਿੰਨ ਲੱਖ ਦੇ ਕੇ ਲਾਇਸੈਂਸ ਬਣਾ ਲੈਂਦੇ ਨੇ। ਇਹ ਪਿਛਲੀਆਂ ਸਰਕਾਰਾਂ ਦਾ ਦੋਸ਼ ਆ ਕਿ ਹੁਣ ਵਾਲੀ ਦਾ ਦੱਸੋ? ਉਹ ਕਹਿੰਦੇ ਜੀ ਹਜੇ ਪੰਜਾਬ 'ਚ ਪਤਾ ਨਹੀਂ ਕਿੰਨੇ ਕਿੰਨੇ। ਇਹ ਵਕੀਲਾਂ ਦਾ ਇਹ ਕੰਮ ਆ, ਇਹਨਾਂ ਦੇ ਮੁਨਸ਼ੀ ਰੱਖੇ ਨੇ, ਆਹ ਜੀ ਦਾਅਵਾ ਪੇਸ਼ ਕਰ ਦਿਓ, ਬੇਦਾਵਾ ਪੇਸ਼ ਕਰ ਦਿਓ। ਐਡਾ ਲੋਕਾਂ ਨੂੰ ਗਲਤ ਪਾਸੇ ਉਹੋ ਜਿਹੇ ਸਾਡੇ ਜੱਜ ਸਾਹਿਬਾਨ ਨੇ ਜਿਹੜੇ ਚੱਕਦੇ ਸਟੇ ਦੇ ਦਿੰਦੇ ਨੇ। ਉਹ ਇਹਦੀ ਪੁੱਛ ਤਾਂ ਲਓ ਵੀ ਇਹਦਾ ਕੋਈ ਕਾਰਨ ਹੈਗਾ, ਸਟੇ ਦੇਣੀ ਆ ਕਿ ਨਹੀਂ ਦੇਣੀ। ਤੁਰੇ ਜਾਂਦੇ ਨੇ ਵੀ ਤੂੰ ਸੜਕ ਤੇ ਨਹੀਂ ਤੁਰ ਸਕਦਾ। ਲੈ ਜੱਜ ਸਾਹਿਬਾਨ ਆ ਜੀ, ਕਹਿੰਦੇ ਜੱਜ ਦਾ ਹੁਕਮ ਆ। ਕੀ ਹੁਕਮ ਆ ਜੱਜ ਦਾ? ਇਹ ਹੁਕਮ ਆ? ਜੇ ਸਰਕਾਰੀ ਜਾਇਦਾਦਾਂ ਲੱਗ ਗਿਆ ਛਡਾਉਣ, ਸਟੇ ਦੇਤੀ ਜੀ। ਕਾਹਦੀ ਸਟੇ ਦੇਤੀ? ਉਹਨੂੰ ਪੁੱਛ ਪਹਿਲਾਂ ਵੀ ਲੈ ਭਾਈ ਪ੍ਰੂਫ ਦੇ। ਨਹੀਂ ਪ੍ਰੂਫ ਹੁੰਦੇ, ਮਹੀਨਾ ਦੋ ਮਹੀਨੇ ਟਾਈਮ ਦੇ ਉਹਨੂੰ, ਨਹੀਂ ਪ੍ਰੂਫ ਹੁੰਦੇ ਸਟੇ ਦੇ ਦੇ। ਪਾਤੀ ਲਿਸਟ ਛੱਡਤਾ ਫਰਲਾ ਵਕੀਲ ਨੇ, ਸਟੇ ਦੇਤੀ ਜੀ। ਇਹ ਸਾਡੇ ਜੱਜ ਸਾਹਿਬਾਨ ਨੇ।
ਕਿਵੇਂ ਹਾ- ਹਾਲਾਤ ਫਿਰ ਇਹ ਕਿਵੇਂ ਠੀਕ ਹੋਣਗੇ? ਕੀ ਲੱਗਦਾ ਕੀ ਹੋਣਾ ਚਾਹੀਦਾ?
ਇਹ 'ਚ ਹੁਣ ਕਹੀਏ ਕਿ ਹਾਲਾਤ ਆ ਇਹ ਹੋਣਗੇ ਉੱਨੀ ਸੌ ਸੰਤਾਲੀ ਵਾਲੇ ਜੀ, ਮੇਰਾ ਜਿੱਥੇ ਤੱਕ ਖਿਆਲ ਆ। ਬਸ ਹੋਰ ਹੁਣ ਕੀ ਕਹੀਏ, ਬੜਾ ਰੁਕੀ ਹੋ ਜੇ। ਜਿਹੜੇ ਮਰ ਗਏ ਉਹ ਵੀ ਠੀਕ ਆ, ਜਿਹੜੇ ਰਹਿ ਗਏ ਉਹ ਤਾਂ ਜ਼ਿੰਦਗੀ ਇਸ ਦੀ ਕੱਢਣਗੇ। ਨਹੀਂ ਇਹ ਨਹੀਂ ਸਾਡਾ ਸਮਾਜ, ਸਾਡੇ ਜੱਜ ਸਾਹਿਬਾਨ ਗਲਤ ਨੇ, ਬੇਹੱਦ ਜ਼ਿਆਦੇ ਗਲਤ ਨੇ ਸਾਡੇ ਜੱਜ ਸਾਹਿਬਾਨ। ਇੱਥੇ ਕੋਰਟ 'ਚ ਪਾਤੀ ਬਰਨਾਲੇ ਵਿੱਚ ਸੀ, ਚੱਲ ਹਾਈ ਕੋਰਟ 'ਚ, ਹਾਈ ਕੋਰਟ 'ਚ ਪਾਤੀ, ਚੱਲ ਸੁਪਰੀਮ ਕੋਰਟ 'ਚ। ਉਹ ਕੋਈ ਤਰੀਕਾ ਇਹ ਯਾਰ? ਸਾਡੇ ਵੀਰ ਸਿੰਘ ਬੈਠੇ ਸਜ਼ਾ ਕੱਟੀ ਜਾਂਦੇ ਨੇ, ਅੱਜ ਝੰਡੇ ਲਈ ਖੜੇ ਆ, ਸਾਡੇ ਕਾਲੀਆਂ ਪੱਗਾਂ ਬੰਨ੍ਹਦੇ ਨੇ। ਅੱਜ ਤੁਹਾਡੇ ਯਾਦ ਆ ਕੇ ਮੈਂ ਪੁੱਛਾਂ, ਉਹ ਸਰਸੇ ਵਾਲੇ ਨੂੰ ਪੰਜ ਸਾਲ ਹੋਏ ਨੇ, ਉਹਨੂੰ ਕਿਵੇਂ ਰਹਿਤ ਮਿਲ ਗਈ? ਇਸੇ ਨੇ ਉਹਨਾਂ ਨੇ ਤਾਂ ਕਿਹਾ ਨਹੀਂ, ਫੇਰ ਉੱਥੇ ਹੀ ਗੱਲ ਆਉਂਦੀ ਆ। ਮਜੀਠੀਏ ਦੇ ਸਰੋਪੇ ਪਾਉਂਦੇ ਆ, ਫੁੱਲ ਪਾਉਂਦੇ ਆ ਪੰਜ ਮਹੀਨਿਆਂ ਬਾਅਦ। ਉਹ ਜਿਹੜਿਆਂ ਨੂੰ ਸੈਂਤੀ ਸਾਲ ਹੋ ਗਏ, ਉਹਨਾਂ ਖਾਤਰ ਵੀ ਸੋਚੋ, ਉਹਨਾਂ ਦੇ ਪਾਓ ਫੁੱਲ। ਉਹਨਾਂ ਦੀ ਜਾਇਦਾਦ ਦਾ ਰੌਲਾ ਨਹੀਂ ਸੀ।
ਪਾਉਂਦੇ ਨੇ ਸਰੋਪੇ ਮਜੀਠੀਏ ਦੇ ਫੁੱਲਾਂ ਦੀ ਵਰਖਾ। ਓ ਸ਼ਰਮ ਕਰੋ, ਚੱਪਣੀ 'ਚ ਨੱਕ ਡਬੋ ਕੇ ਮਰ ਜਾਓ। ਸਿੱਖੋ ਤੁਸੀਂ, ਸਿੱਖੋ ਯਾਰ ਇੱਕ ਚੀਜ਼ ਦੇ। ਜਿਹੜੇ ਹੂੰ ਕਹਿੰਦੇ ਅਸੀਂ ਬੰਦੀ ਸਿੰਘ ਛਡਾਉਣੇ ਆ, ਉਹ ਕਹਿੰਦੇ ਛਡਾਉਂਗੇ ਤੁਸੀਂ? ਕਾਲੀਆਂ ਪੱਗਾਂ ਬੰਨ੍ਹਣੀਆਂ ਆਜ਼ਾਦੀ ਦੇ ਦਿਨ, ਕਿਉਂ ਬੰਨਾਂਗੇ ਅਸੀਂ ਕਾਲੀ ਪੱਗ? ਉਹ ਸਾਡਾ ਸ਼ੌਂਕ ਆ, ਜਿਹੜਾ ਮਰਜ਼ੀ ਬੰਨੋ, ਉਹ ਸਾਡਾ ਦਿਲ ਕਰਦਾ।
ਬਿਲਕੁਲ। ਕੀ ਕੀ ਹੁਣ ਜਿਵੇਂ ਆਪਾਂ ਸਰਕਾਰਾਂ ਦੀ ਗੱਲ ਕਰੀ, ਤੁਹਾਨੂੰ ਆਖਰੀ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਲੱਗਦਾ ਗਾ?
ਲੋਕਾਂ ਤਾਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਫੇਰ ਅਪੀਲ ਕਰਦਾ, ਮੇਰੇ ਵੀਰੋ, ਜਿਹੜੇ ਸਾਡੇ ਬੰਦੀ ਸਿੰਘ ਬੈਠੇ ਨੇ, ਇਹ ਕਾਲੀਆਂ ਪੱਗਾਂ ਨਾਲ ਨਹੀਂ ਸੁੱਟਣੇ। ਐਵੇਂ ਮੁਜ਼ਾਹਰੇਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ। ਆਪਾਂ ਬਹਿ ਕੇ ਪ੍ਰਧਾਨ ਮੰਤਰੀ ਨਾਲ, ਸਾਡੇ ਸਟੇਟ ਮੰਤਰੀਆਂ, ਮੁੱਖ ਮੰਤਰੀਆਂ ਨਾਲ ਚਾਰ ਬੰਦੇ ਸਿਆਣੇ ਬਹਿ ਕੇ ਗੱਲਬਾਤ ਕਰਕੇ, ਇਹ ਨਹੀਂ ਗੱਲ ਫੇਰ ਆਉਂਦੀ ਆ ਗੱਲ ਮਜੀਠੀਏ ਦੇ ਸਰੋਪੇ ਪਾ ਦਿਓ, ਇਹ ਸਰੋਪਿਆਂ ਨਾਲ ਨਹੀਂ ਸੁੱਟਣੇ, ਗੱਲਬਾਤ ਬਹਿ ਕੇ ਜੀ।
ਗੱਲਬਾਤ ਕਰੀਏ।
ਜੇ ਹੁਣ ਮੈਂ ਇੱਥੇ ਰੋਡ ਰੋਕਦਾ, ਮੈਂ ਤੈਨੂੰ ਲੰਘਣ ਹੀ ਨਹੀਂ ਦੇਣਾ, ਇਹ ਨਹੀਂ ਗੱਲ ਬਣੀ। ਉੱਥੇ ਬਹਿ ਕੇ ਪਿਆਰ ਮੁਹੱਬਤ ਨਾਲ ਸਾਡੇ ਰਾਸ਼ਟਰਪਤੀ ਨੂੰ ਮਿਲੋ ਦੇਸ਼ ਦੇ ਨੂੰ, ਸਾਡੇ ਪ੍ਰਧਾਨ ਮੰਤਰੀ ਨੂੰ ਮਿਲੋ, ਗ੍ਰਹਿ ਮੰਤਰੀ ਨੂੰ ਮਿਲੋ, ਸਟੇਟ ਦੇ ਸਾਡੇ ਮੁੱਖ ਮੰਤਰੀ ਨੂੰ ਚੱਲੋ ਨਾਲ ਲੈ ਕੇ। ਇਹ ਗੱਲ ਤਾਂ ਚੱਲਣੀ ਆ। ਜੇ ਮੈਂ ਕਹਾਂ ਵੀ ਇਕੱਲਾ ਸੈਂਟਰ 'ਚ ਵੜ ਜੂ, ਮੈਂ ਇਕੱਲਾ ਨਹੀਂ ਵੜ ਸਕਦਾ। ਸਾਡਾ ਮੁੱਖ ਮੰਤਰੀ ਜਾਊ, ਕਿਸੇ ਪਾਰਟੀ ਦਾ ਹੋਵੇ। ਮੈਂ ਐ ਨਹੀਂ ਕਹਿੰਦਾ ਵੀ ਭਗਵੰਤ ਮਾਨ ਨਾਲ ਚੱਲੋ, ਚਾਹੇ ਕੈਪਟਨ ਹੋਵੇ, ਚਾਹੇ ਬਾਦਲ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਉਹਨਾਂ ਨੂੰ ਬਹਿ ਕੇ ਪਹਿਲਾਂ ਤੁਸੀਂ ਮੀਟਿੰਗ ਕਰੋ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਵੀ ਆਓ ਭਾਈ, ਉਹ ਬੱਤੀ ਤੇਤੀ ਤੇਤੀ ਸਾਲ ਹੋ ਗਏ, ਪੈਂਤੀ ਪੈਂਤੀ ਸਾਲ ਸਜ਼ਾਵਾਂ ਪੂਰੀਆਂ ਕਰੀ ਬੈਠੇ ਆ, ਜੋ ਹੋ ਗਿਆ ਠੀਕ ਆ, ਸਜ਼ਾ ਕੋਰਟ ਨੇ ਤੇ ਭੁਗਤ ਲਓ। ਹੁਣ ਆਪਾਂ ਭਾਈਆਂ, ਹੁਣ ਆਪਾਂ ਬਹਿ ਕੇ ਗੱਲ ਕਰਕੇ ਉਹਨਾਂ ਨੂੰ ਛਡਾਈਏ। ਇਹ ਗੱਲ ਤਾਂ ਨਿਬੜਦੀਆਂ, ਇਹ ਧਰਨਿਆਂ ਨਾਲ ਨਹੀਂ ਨਿਬੜਨੀ, ਜਾਂ ਦੂਆ ਦੂਏ ਨੂੰ ਗੱਲ ਕਹਿ ਕੇ ਜੀ ਆ ਨਾਰੇ ਝੰਡਾ ਖਾਲਿਸਤਾਨ ਦਾ, ਇਹ ਨਹੀਂ ਗੱਲ ਨਿਬੜਨੀ। ਇਹ ਗੱਲ ਵਧੂਗੀ, ਇਹ ਗੱਲ ਵਧੂ, ਸਾਡੇ 'ਚ ਫਰਕ ਪਊ ਆਪਸ ਵਿੱਚ ਹੀ ਸਾਡੇ ਭਾਈਆਂ ਦਾ, ਇਹਨੇ ਲੜਾਉਣਾ ਹੀ ਸਾਨੂੰ।
ਆਪਸੀ ਫਰਕ ਮਤਲਬ ਖਤਮ ਫੇਰ ਹੋਣਾਗਾ ਜੇ ਆਪਾਂ ਬੈਠ ਕੇ ਗੱਲਾਂ ਕਰਾਂਗੇ
ਹਾਂ, ਬਹਿ ਕੇ ਬਹਿ ਕੇ ਗੱਲ ਕਰੋ ਸਾਰੇ ਪਿਆਰ ਸਤਿਕਾਰ ਨਾਲ ਸਾਰੀਆਂ ਪਾਰਟੀਆਂ। ਚੱਲ ਜੇ ਇੱਕ ਮੈਂ ਨਹੀਂ ਆਉਂਦਾ ਜਾਂ ਤੂੰ ਨਹੀਂ ਆਉਂਦੇ, ਮੈਂ ਇਹਨੂੰ ਕਹਿੰਦਾ ਯਾਰ ਬਾਈ ਬਣ ਕੇ ਮੈਂ ਨੀਵਾਂ ਤੂੰ ਉੱਚਾ, ਯਾਰ ਕਿੱਡੀ ਕੁ ਖਾਸ ਗੱਲ ਹੈ, ਮੈਂ ਪੈਰੀਂ ਹੱਥ ਲਾ ਲੈਣਾ। ਦੱਸੋ ਜੇ ਵੀ ਇਹ ਚੱਲ ਕੋਈ ਨਾ ਯਾਰ, ਆਪਣੇ ਪੰਜਾਬ ਦਾ ਮਸਲਾ ਆਪਾਂ ਸਿਆਸਤ ਅੱਡ ਲੜ ਲਓ, ਇਹ ਸਾਂਝਾ। ਚੱਲ ਮੈਂ ਨੀਵਾਂ ਨੀਵਾਂ ਅਸੀਂ ਕੋ ਹੋਣਾ ਨਹੀਂ। ਸਾਰੇ ਕੁਰਸੀ ਨੂੰ ਭਜਦੇ ਅੱਗੇ ਕਹਿੰਦੇ ਸਿਰ ਜਾਵੇ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਹੁਣ ਕਹਿੰਦੇ ਆ ਕੁਰਸੀ ਨਾ ਜਾਵੇ, ਸਿੱਖੀ ਸਿਦਕ ਜਾਂਦਾ ਸਾਡਾ ਜਾਵੇ। ਹੁਣ ਤਾਂ ਇਹ ਐਂ ਚਿੰਬੜੇ ਹੋਏ ਨੇ। ਇਹਨਾਂ ਨੂੰ ਬੰਦੀ ਸਿੰਘਾਂ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਕੁਰਸੀ ਤੱਕ ਪਿਆਰ ਆ। ਕੁਰਸੀ ਤਾਂ ਛੁੱਟ ਜਾਣਗੇ, ਬੰਦੇ ਨਹੀਂ ਰਹਿੰਦੇ ਉਹ, ਸਾਲ ਦੋ ਸਾਲ ਨੂੰ ਛੁੱਟ ਜਾਣਗੇ, ਪਰ ਇਹ ਛੁੱਟਣਗੇ ਕਿਸੇ ਕਾਨੂੰਨ 'ਚ ਆ ਕੇ, ਪਿਆਰ ਨਾਲ ਸਤਿਕਾਰ ਨਾਲ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਮੋਦੀ ਸਾਹਿਬ ਨੂੰ ਕਹਿਣ, ਬੀਜੇਪੀ, ਅਕਾਲੀ, ਕਾਂਗਰਸੀ, ਆਮ ਪਾਰਟੀ।
ਤਾਂ।